ਜਿਵੇਂ ਕਿਸਾਨਾਂ ਦਾ ਦਿਲ ਬੇਲੌਣ ਵਾਸਤੇ ਵਿਆਦਕਾ ਮਸ਼ੂਰੀਆਂ ਕੱਢੀਆਂ ਜਾਂਦੀਆਂ ਕਿ ਇੱਕ ਨਾਲ ਇੱਕ ਫ੍ਰੀ ਏਰੇ ਤੇ 50% ਡਿਸਕਾਊਂ ਉਸੇ ਤਰ੍ਹਾਂ ਦਾ ਲਾਲਚ ਪੰਜਾਬ ਦੇ ਕਿਸਾਨਾਂ ਨੂੰ ਦੇਣ ਦੀ ਕੋਸ਼ਿਸ਼ ਕੀਤੀ ਹੈ ਉਹਨਾਂ ਨੇ ਕਿਹਾ ਇਹ ਪਾਲਿਸੀ ਬੜੀ ਵਧੀਆ ਹੈ ਇਹ ਤੁਹਾਨੂੰ ਫਾਇਦਾ ਪਹੁੰਚਾਏਗੀ ਤੁਹਾਡੇ ਪਲਾਟ ਕਈ ਗੁਣਾ ਹੋ ਜਾਣਗੇ ਕਿੰਨੇ ਦੇ ਹੋ ਜਾਣਗੇ ਸੋ ਮੈਂ ਮਾਨਸਾ ਨੂੰ ਇਹ ਦੱਸਣਾ ਚਾਹੁੰਦਾ ਹੈ ਪਹਿਲਾਂ ਤਾਂ ਤੁਸੀਂ ਉਹਰਾ ਜਿਹੜਾ ਪਲਾਟ ਹੈ ਉਹ ਕਿ ਤੁਸੀਂ ਹਜ਼ਾਰ ਗਾਜੀ ਦੇ ਰਹੇ ਹੋ ਉਹਨਾਂ ਨੂੰ ਕਿ ਜੱਗ ਕੀ ਉਹਰਾ ਇੱਕ ਕਿਲਾ ਲੈ ਰਹੇ ਤੇ ਦੇ ਰਹੇ ਹੋ ਹਜ਼ਾਰ ਗਾਜ ਫਿਰ ਕਮਰਸ਼ੀਅਲ ਪਲਾਟ ਦੀ ਕੀਮਤ ਬਾਰੇ ਦੱਸਿਆ ਤੁਸੀਂ ਕਿਉਂ ਨਾ ਕਿਸਾਨ ਆਪਣੇ ਕੋਲੇ ਕਿਲਾ ਹੀ ਰੱਖੇ ਤੇ ਜਿਨਾਂ ਨੂੰ ਕੀਮਤ ਵਧੇਗੀ ਉਹ ਕਿਸਾਨ ਦਾ ਕਿਲਾ ਹੀ ਉਹਨੂੰ ਲਾਹਾ ਦੇਵੇ ਫਾਇਦਾ ਦੇਵੇ ਸੋ ਆਗਰਨੀਆ ਮੁਖਵੰਤਰੀ ਸਾਹਿਬ ਤੁਸੀਂ 25% ਹੀ ਦੇ ਰਹੇ ਹੋ ਪਹਿਲਾਂ ਹੀ ਅੱਠ ਕਿਨਾਰਾ ਦਾ ਕਿਲਾ ਹੁਣ ਮੈਂ ਉਹਦੇ ਵਿੱਚੋਂ ਤੁਸੀਂ ਰਿਜ਼ਾਰਡ ਦੱਸਦਾ ਕੇਵਲ ਪਲੋਟ ਤੁਸੀਂ ਰੈਜੀਡੈਂਸ਼ੀਅਲ ਦੇ ਰਹੇ ਹੋ ਕਿ 200 ਗਾਇ ਤੁਸੀਂ ਕਮਰਸ਼ੀਅਲ ਦੇ ਰਹੇ ਹੋ ਹੋ ਸਕਦਾ ਹੈ ਕਿ ਕਿਸਾਨ ਦਾ ਕਿੰਨਾ ਜਿਹੜਾ ਉਹ ਸੜਕ ਦੇ ਹੋਏ ਉਹ ਸਾਰੇ ਦਾ ਸਾਰਾ ਉਹਨਾਂ ਦੇ ਸਮੇਂ ਚੀ ਕਮਰਸ਼ੀਅਲ ਹੋ ਜਾਏ ਫਿਰ ਤੁਸੀਂ ਇਹ ਲਾਜ ਦੇ ਰਹੇ ਹੋ ਕਿ ਜਿੰਨਾ ਚ ਕਰੇ ਸਕੀਮ ਲਾਗੂ ਨਹੀਂ ਕਿਸਾਨ ਆਪਣੀ ਖੇਤੀ ਕਰੇਗਾ ਬਿਨਾਂ ਕਿਸਾਨ ਨੂੰ 50000 ਰੁਪਇਆ ਵੀ ਦਿੱਤਾ ਜਾਏਗਾ ਇਹ ਲਾਲਚ ਹੈ ਇਹਨੇ ਕਿ ਫਲਾਣੇ ਇਸ ਨਾਲ ਫਲਾਗੀ ਚੀਜ਼ ਫ੍ਰੀ ਜਿਸ ਕੰਪਨੀ ਚੱਲਣਾ ਰਹੀ ਹੋਵੇ ਉਸ ਕੰਪਨੀ ਨੂੰ ਚਲਾਉਣਾਸਤੇ ਜਿਹੜੇ ਉਹਨਾਂ ਦੇ ਵੱਡੇ ਵੱਡੇ ਆਫੀਸਰਸ ਹੁੰਦੇ ਨੇ ਉਹ ਸਕੀਮਸ ਬਣਾਉਂਦੇ ਨੇ ਐਡਵਰਟਾਈਜ਼ਮੈਂਟ ਸਕੀਮਸ ਇਹ ਇਹਨਾਂ ਰਾਜੀ ਫ੍ਰੀ ਹੈ ਉਹ ਤਦਾਂ ਤੁਸੀਂ ਕੰਮ ਕਰ ਰਹੇ ਹੋ ਇਹ ਪਹਿਲਾਂ ਕਦੇ ਨਹੀਂ ਹੋਇਆ ਫਿਰ ਤੁਸੀਂ ਇਹ ਕਹਿ ਰਹੇ ਕਿ ਜਿੰਦੇ ਡਵੈਲਪਮੈਂਟ ਸ਼ੁਰੂ ਹੋ ਜਾਏਗੀ ਅਸੀਂ ਕਿਸਾਨ ਨੂੰ ਲੱਖ ਰੁਪਇਆ ਦੇਾਂਗੇ ਤੇ ਜਿੰਨੇ ਚਿਰ ਉਹ ਪੋਜੀਸ਼ਨ ਨਹੀਂ ਮਿਲ ਜਾਦਾ ਸਾਡੇ ਤਾਂ 1.5 ਸਾਲ ਤੋਂ ਆਡੀ ਸਰਕਾਰ ਦਾ ਜਨਾਬ ਕਿਹੜਾ ਰਾਜਾ ਹੋਊਗਾ ਆਖਰੀ ਪ੍ਰਜਾ ਹੋਏਗੀ ਕੌਣ 10 ਲੱਖ ਰੁਪਏ ਦੇਗਾ ਕੌਣ 50 ਹਜ਼ਾਰ ਦੇਗਾ ਸਰਕਾਰ ਨਾ ਵੀ ਦੇਵੇ ਇਸ ਕੰਦਾ ਕੋਈ ਐਫੀਡੇਵਟ ਹੈ ਸਰਕਾਰ ਕਹੇਗੀ ਸਰਕਾਰ ਦੇ ਖਜ਼ਾਨੇ 'ਚ ਪੈਸੇ ਨਹੀਂ ਹੈ ਭਾਡੇ ਪੈਸੇ ਚੱਲ ਰਹੇ ਨੇ ਸਰਕਾਰ ਮੁਆਵਜ਼ਾ ਤਾਂ ਦੇ ਨਹੀਂ ਸਕਦੀ ਸਰਕਾਰ ਜ਼ਮੀਨ ਅਕਵਾਇਰ ਕਰਕੇ ਤਾਂ ਪੈਸੇ ਨਹੀਂ ਲੈ ਨਹੀਂ ਸਕਦੇ ਲੈਂਡ ਪੂਲਿੰਗ ਪਾਲਿਸੀ ਚੇਸ ਕਰਕੇ ਆਏ ਹੋ ਕਿ ਸਰਕਾਰ ਦਾ ਪੈਸਾ ਨਾ ਮਿਲੇ ਤੇ ਲੈਂਡ ਪੂਲਿੰਗ ਪਾਲਿਸੀ ਦੇ ਰਾਹੀਂ ਅਸੀਂ ਖਜ਼ਾਨਾ ਵੀ ਭਰ ਲੀਏ ਤੇ ਸਭ ਕੁਝ ਕੰਮਗੋਲ ਮਾਲ ਕਰ ਲਈ ਸੋ ਕਹਿਣ ਦਾ ਮਤਲਬ ਹੈ ਅਕਵਾਇਰ ਤਾਂ ਤੁਸੀਂ ਕਰ ਨਹੀਂ ਸਕਦੇ ਉਹਦੇ ਪੈਸੇ ਤਾਂ ਦਿੱਤੇ ਨਹੀਂ ਜਾਂਦੇ ਇਹੋ ਜੀਆਂ ਸਕੀਮਾਂ ਤੁਸੀਂ ਕਿਸਾਨ ਨੂੰ ਡੇਰੇ ਤੇ ਤੁਸੀਂ ਡਰਾ ਵੀ ਰਹੇ ਹੋ ਕਿ ਉਸ ਤੋਂ ਬਾਅਦ ਜਿਹੜੇ ਕਿਸਾਨ ਨੇ ਜ਼ਮੀਨ ਨਾ ਦਿੱਤੀ ਉਸ ਕਿਸਾਨ ਨੂੰ ਦੁਬਾਰੇ ਉਰਾ ਸੀਐਲਯੂ ਨਹੀਂ ਹੋਏਗਾ ਤੁਹਾਨੂੰ ਕੀ ਪਤਾ ਨਹੀਂ ਹੋਏਗਾ ਅਗਲੀ ਆਈ ਤੁਸੀਂ ਰਹੋਗੇ ਤਾਂ ਨਹੀਂ ਹੋਏਗਾ ਕੋਈ ਵੀ ਨਵੀਂ ਸਰਕਾਰ ਆਏਗੀ ਜੇ ਕਾਂਗਰਸ ਆਈ ਤਾਂ ਉਹਨਾਂ ਦਾ ਸੀਐਲਯੂ ਹੋਏਗਾ ਕਿਉਂ ਨਹੀਂ ਹੋਏਗਾ ਉਹ ਕੀ ਸਰਕਾਰ ਥੋੜਾ ਜਿਹੜਾ ਕਾਨੂੰਨ ਹੈ ਗਲਤ ਬਣਾਇਆ ਹੋਇਆ ਉਹ ਇਹ ਪਰਵਰਤਨ ਲੈ ਕੇ ਆਏਗੀ ਜਿਹਨੂੰ ਬਦਲੇ ਸੋ ਇਹ ਸਾਡੀਆਂ ਜਿਹੜੀਆਂ ਤੁਸੀਂ ਦਿਲਵੇ ਲਾਉਣ ਆ ਗਿਆ ਗੱਲਾਂ ਦੱਸ ਰਹੇ ਹੋ ਇਹ ਸਭ ਝੂਠੀਆਂ ਨੇ ਕਿਉਂਕਿ ਜਿਹੜਾ ਕਿਲਾ ਅਸੀਂ ਕਹਿੰਦੇ ਹਾਂ ਜੀ ਜਿਹੜਾ ਪਿੰਡਾਂ ਦੇ ਵਿੱਚ ਰੂਰਲ ਹੈ ਜਿਹੜੀ ਚ ਇਹ ਬੰਦੇ ਦਾ ਕਰੋੜ ਰੁਪਏ ਦਾ ਕਿਲਾ ਹੈ ਤੇ ਉਹਦਾ ਬੰਦਾ ਹੀ 3 ਕਰੋੜ ਰੁਪਏ ਹੈ ਕਿਉਂਕਿ ਜਿਹੜਾ ਲੈਂਡ ਐਕਵਿਜ਼ੀਸ਼ਨ ਮਿਲ ਆਇਆ ਸੀਗਾ 2013 ਦੇ ਵਿੱਚ ਉਹਨੇ ਸਿੱਧਾ ਸਿੱਧਾ ਡਾਕਟਰ ਮੋਨ ਸਿੰਘ ਜੀ ਸਾਡ ਆਮੇ ਯੂਪੀ ਦੀ ਸਰਕਾਰ ਨੇ 라ਹੁ ਗਾਂਧੀ ਜੀ ਉਹਨਾਂ ਨੇ ਇਹ ਗੱਲ ਕਹੀ ਸੀ ਜੀ ਕਿਸਾਨ ਨੂੰ 3 ਦਿਨ ਕੀ ਨਾ ਪੈਸੇ ਦੇਨੇ ਪੈਣਗੇ 80% ਪਿੰਡ ਦੀ ਲੋਕਾਂ ਦੀ ਸਹਿਮਤੀ ਲੈਣੀ ਪਵੇਗੀ ਤੇ ਜੇ ਸਰਕਾਰ ਉਹ ਕੰਮ ਪੂਰਾ ਨਹੀਂ ਕਰਦੀ ਜਿਹੜਾ ਜ਼ਮੀਨ ਐਕਵਾਇਰ ਕੀਤੀ ਹੈ ਤਾਂ ਸਰਕਾਰ ਨੂੰ 50 ਸਾਲਾਂ ਬਾਅਦ ਜ਼ਮੀਨ ਕਿਸਾਨ ਨੂੰ ਵਾਪਸ ਦੇਣੀ ਪਵੇਗੀ ਸੋ ਕਹਿਣਾ ਮਤਲਬ ਇਹ ਲੋਕਾਂ ਨੂੰ ਤੁਸੀਂ ਆਲਰੇਡੀ 3 ਕਰੋੜ ਉਹਰੇ ਜੋ ਤੁਸੀਂ ਕਹਿ ਰਹੇ ਹੋ ਹਜ਼ਾਰ ਦਾ ਦੇ ਲੈ ਲਓ 3 ਕਰੋੜ ਦਾ ਕਿਲਾ ਜੀ ਹੋ ਗਿਆ ਉਦਾਹਰਨ ਦੇ ਤੌਰ ਤੇ ਜਿਹੜੇ ਕਰੋੜ ਦਾ ਕਿਲਾ ਹੈ 3 ਗੁਣਾ ਪੈਸੇ ਦੇਣੇ ਪੈਣੇ ਆ ਤਾਂ ਤੁਸੀਂ ਉਹਨੂੰ ਹਜ਼ਾਰ ਗੱਜ ਦੇ ਰਹੇ ਹੋ 25% ਨਹੀਂ ਦੇ ਰਹੇ ਭਾਈ ਸਾਹਿਬ ਸੋ ਕੈਨ ਦਾ ਮਤਲਬ ਲੋਕਾਂ ਨੂੰ ਬੇਕੁਫ ਨਾ ਬਣਾਓ ਜੇ ਐਕਵਾਇਰ ਕਰਦੇ ਫਿਰ ਵੀ ਵਿਚਾਰ ਕਰ ਸਕਦੇ ਸੀ ਸਾਰਾ ਕਿਲਾ ਲੈ ਲਿਆ ਅਗਲਾ ਕਿਸਾਨ ਜਾ ਕੇ ਕਿਤੇ ਹੋਰ ਜ਼ਮੀਨ ਲਏਗਾ ਉਹਦੀ ਜ਼ਮੀਨ ਹੋਰ ਅੱਗੇ ਵੰਗੀ ਹੋਈ ਸੋ ਜੇ 50 ਸਾਲਾਂ ਨੂੰ 70 ਸਾਲਾਂ ਨੂੰ ਤੁਸੀਂ ਇਹ ਪ੍ਰੋਜੈਕਟ ਪੂਰਾ ਕਰੋਗੇ ਪਤਾ ਨਹੀਂ ਇਹ ਹੋਏਗਾ ਵੀ ਕਿ ਨਹੀਂ ਹੋਏਗਾ ਪੂਰਾ ਅਗਲੀ ਸਰਕਾਰ ਕੀ ਨਹੀਂ ਕਰੇਗੀ ਇਹ ਡਿਮਾਂਡ ਤਾਂ ਕਿਸੇ ਦੀ ਹੈ ਨਹੀਂ ਨਾ ਤਾਂ ਤੁਸੀਂ ਸਰਵੇ ਕਰਾਇਆ ਕੋਈ ਕਿ ਕੋਈ ਜਿਹੜੀ ਡਿਮਾਂਡ ਹੈਗੀ ਹੈ ਨਹੀਂ ਕਿਸੇ ਨੇ ਡਿਮਾਂਡ ਨਹੀਂ ਕੀਤੀ ਤੁਸੀਂ ਪੰਤਾ 50 ਹਜ਼ਾਰ ਏਕੜ ਅਕਵਾਇਰ ਕਰਨ ਦੀ ਸਕੀਮ ਬਣਾ ਲਈ 25 ਹਜ਼ਾਰ ਕਲਾ ਲੁਧਿਆਣੇ ਦਾ ਕਰ ਰਹੇ ਹੋ ਉਹ ਜਿਹੜੀ ਲੈਂਦੇ ਪੋਜੀਸ਼ਨਸ ਹੋਈਆਂ ਸਰ ਹਜੇ ਤੱਕ ਮੋਹਾਲੀ ਦੇ ਅੰਦਰ ਲੈਂਡ ਪੂਲਿੰਗ ਦੇ ਨਾਮ ਹੀ ਚੇਨਾ ਲੋਕਾਂ ਦੀਆਂ ਜ਼ਮੀਨਾਂ ਲਗਿਆ ਸੀ ਉਹਨਾਂ ਨੂੰ ਪਹਿਲੇ ਸ਼ਿੰਦੀ ਨੇ ਪੈਸਾ ਉਹ ਲੈਟਰ ਆਫ ਕੰਸੈਂਟ ਤੇ ਕੰਟੈਂਟ ਉਹ ਹੀ ਲੀਫ ਫਿਰਦੇ ਹੈ ਸੋ ਮੇਰੀ ਅਵੇਕਤੀ ਹੈ ਇਲੈਂਡ ਪੋਲਿੰਗ ਪਾਲਸੀ ਦੇ ਬਾਰੇ ਆਪਣੀਆਂ ਸਕੀਮਾਂ ਫੇਲ ਸਕੀਮਾਂ ਦੇ ਨਾਂ ਬੰਦ ਕਰੋ ਇਹ ਤੁਹਾਡੀਆਂ ਫੇਲ ਸਕੀਮਾਂ ਚ ਕੋਈ ਨਹੀਂ ਆਉਣਾ ਲੱਗ ਔਰ ਅਸੀਂ ਇਸ ਗੱਲ ਦੀ ਨਿਖੇਧੀ ਕਰਦੇ ਹਾਂ ਆਉਣ ਵਾਲੇ ਦਿਨਾਂ ਚ ਮੈਂ ਕਾਂਗਰਸ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਨੂੰ ਬੇਨਤੀ ਕਰਨੀ ਛੋਣਾ ਹੈ ਡੇਢ ਤੁਹਾਨੂੰ ਨਿਸ਼ਚਿਤ ਕਰਕੇ ਦੱਸ ਦਿੱਤੀ ਜਾਵੇਗੀ ਜਲਦੀ ਟਰੈਕਟਰਾਂ ਦੇ ਨਾਲ ਡੀਸੀ ਦਫ਼ਤਰਾਂ ਦਾ ਘਿਰਾਓ ਕਰਨ ਦੀ ਤਿਆਰੀ ਕਰੋ ਜਲਦੀ ਤੁਹਾਨੂੰ ਇਹਦੇ ਬਾਰੇ ਤਰੀਕ ਫਾਈਨਲ ਕਰਕੇ ਕਦੇ ਦਿਨ ਚ ਦੱਸ ਦਿੱਤੀ ਜਾਏਗੀ ਔਰ ਜਿੱਥੇ ਜਿੱਥੇ ਲੈਂਡ ਕੁਆਇਰ ਹੋ ਰਹੀ ਹੈ ਉੱਥੇ ਉੱਥੇ ਕਾਂਗਰਸ ਪਾਰਟੀ ਪ੍ਰਦਰਸ਼ਨ ਕਰਕੇ ਲੜਾਈ ਲੜੇ ਕਿਸਾਨ ਦੀ ਜ਼ਮੀਨ ਜਾਣ ਨਹੀਂ ਦਿੱਤੀ ਜਾਏਗੀ ਸੋ ਮੇਰੀ ਇਹ ਤੁਹਾਨੂੰ ਬੇਨਤੀ ਹੈ ਆਪਣੀ ਇਸ ਸਕੀਮ ਨੂੰ ਆਪਣੀ ਇਸ ਬੋਗਸ ਸਕੀਮ ਨੂੰ ਆਦਰਨੀਯ ਮਾਨ ਸਾਹਿਬ ਬੰਦ ਕਰਕੇ ਇਹਨੂੰ ਇਹਦੇ ਵਿਚਾਰੋ ਤੇ ਰੋਲ ਦਾ ਯਾਨੀ ਕਿ ਪਿੱਛੇ ਹਟਜੋ ਇਹ ਕਹੋ ਕਿ ਅਸੀਂ ਗੱਲ ਸਕੀਮ ਲਾਗੂ ਕਰਨ ਲੱਗੇ ਸੀ ਸਾਡੀ ਅੱਖਾਂ ਖੁੱਲ ਗਈਆਂ ਸੋ ਹੁਣ ਇਹ ਸਕੀਮ ਬੰਦ ਕਰ ਦਿੱਤੀ ਪੰਜਾਬ ਨੂੰ ਮਾਰੋ ਨਾ ਪੰਜਾਬ ਖੇਤੀਬਾੜੀ ਸੂਬਾ ਹੈ ਖੇਤੀ ਪ੍ਰધાન ਸੂਬਾ ਹੈ 80000 ਕਰੋੜ ਰੁਪਇਆ ਸੈਂਟਰਲ ਫੰਡ ਚੋਂ ਪੰਜਾਬ ਚ ਆ ਜਾਂਦਾ ਜਿਹਦੇ ਨਾਲ ਪੰਜਾਬ ਦੀ ਇਕਨਮੀ ਚੱਲਦੀ ਹੈ ਜੇ ਖੇਤੀ ਪ੍ਰધાન ਸੂਬਾ ਨਹੀਂ ਰਹੇਗਾ ਪੰਜਾਬ ਦੀ ਇਕਨਮੀ ਮਰ ਜਾਏਗੀ ਪੰਜਾਬ ਦਾ ਵਿਪਾਰ ਉੱਪਜ ਜਾਏਗਾ ਜਿਹਨੂੰ 80 ਕਰੋੜ ਰੁਪਿਆ ਮਜਾਰਤ ਚੋਂ ਲੈ ਹਰ ਘਰ ਤੇ ਹਰ ਬਾਜ਼ਾਰ ਦੇ ਵਿੱਚ ਰੌਣਕਾਂ ਲੱਗਦੀਆਂ ਤੁਹਾਡੇ ਆਪਣੇ ਤਰ੍ਹਾਂ ਕਹ ਮਹਾਰਾਜ ਤੁਸੀਂ ਕਹਿ ਰਹੇ ਹੋ ਤੁਸੀਂ ਕਹਿ ਰਹੇ ਹੋ ਅਸੀਂ ਜ਼ਮੀਨ ਘੜ ਦੀ ਗੱਲ ਕਰ ਰਹੇ ਹਾਂ ਤੁਸੀਂ ਕਹਿ ਰਹੇ ਹੋ ਬਈ ਪ੍ਰੋਡਕਸ਼ਨ ਵਧ ਗਿਆ ਝੋਨੇ ਦੇ ਕਰਕੇ ਲੋਕਾਂ ਨੂੰ ਕਿਉਂ ਬੇਫਕੂ ਬਣਾ ਰਹੇ ਹੋ ਇਹ ਤਾਂ ਦੱਸੋ ਵੀ ਕਿਵੇਂ ਵਧਈ ਝੋਨੇ ਦੇ ਕਰਕੇ ਪ੍ਰੋਡਕਸ਼ਨ ਕਿਵੇਂ ਆਇਆ ਜ਼ਿਆਦਾ ਮਾਤਰਾ ਚੋਰੀ ਪਰ ਜੰਦਾ ਪੂਰਾ ਕਾਰਨ ਇਹ ਹੈ ਤੁਸੀਂ ਇਹ ਵੀ ਦੱਸਿਆ ਕਿ ਨਰਮਾ ਲੱਗਣਾ ਬੰਦ ਹੋ ਗਿਆ ਉਹ ਨਰਮੇ ਵਾਲੀ ਵੀ ਜ਼ਮੀਨ ਝੋਨੇ ਤੇ ਕਣਕ ਦੇ ਵਿੱਚ ਲੋਕ ਇਸਤੇਮਾਲ ਕਰਨ ਲੱਗ ਪਏ ਤੁਸੀਂ ਇਹ ਨਹੀਂ ਦੱਸਿਆ ਕਿ ਗੰਨਾ ਘੱਟ ਲਾਉਣਾ ਲੋਕਾਂ ਨੇ ਬੰਦ ਕਰਤਾ ਇਸ ਕਰਕੇ ਜਿਹੜਾ ਗੰਨੇ ਲਾਉਦੇ ਸੀ ਉਹ ਲੋ ਉਹ ਵੀ ਕਣਕ ਝੋਨੇ ਤੇ ਸ਼ਿਫਟ ਹੋ ਗਏ ਇਸ ਕਰਕੇ ਪੈਦਾਵਾਰ ਵੱਧ ਗਈ ਹੈ ਅੱਛਾ 25-25000 ਰੁਪਏ ਦਾ ਕਿੰਨਾ ਤੁਸੀਂ ਐਕਲ ਕਰ ਲੋ ਇਹ ਪੈਦਾਵਾਨ ਬਾਜੇ ਯਾ ਬੇਸਿਕਲੀ ਆਈਡੀਆ ਦਿੰਦਾ ਤੁਸੀਂ ਮਹਾਰਾਜ ਇੰਨਾ ਤਾਂ ਤੁਸੀਂ ਸਰਕਾਰ ਬਣਾਈ ਝਾਂਸੇ ਦੇ ਦੇ ਕੇ ਝਾਂਸੇ ਦੇ ਦੇ ਕੇ ਬੇਫੂਕ ਬਣਾ ਬਣਾ ਕੇ ਸਕੀਮਾਂ ਘਟ ਘਟ ਕੇ ਲੋਕਾਂ ਨੂੰ ਨੰਨੀਆਂ ਗੱਲਾਂ ਸੁਣਾ ਕੇ ਹੁਣ ਤੁਹਾਡੀਆਂ ਗੱਲਾਂ ਦੇ ਜਿੱਥੇ ਪੰਜਾਬ ਦੇ ਲੋਕ ਨਹੀਂ ਹੋਣਗੇ ਔਰ ਪੰਜਾਬ ਦੇ ਕਿਸਾਨ ਨੂੰ ਕਹਿਣਾ ਚਾਹਣਾ ਡਰਨ ਦੀ ਲੋੜ ਨਹੀਂ ਹੈ ਕਬਰੋਂ ਹੰਦੀ ਲੋੜ ਦੀ ਹੈ ਅਸੀਂ ਤੁਹਾਡੇ ਨਾਲ ਹੈ ਔਰ ਬਿਲਕੁਲ ਤੁਹਾਡੇ ਨਾਲ ਉਨਾਪੂਰਤ ਕੋਟਾ ਸਸ਼ੀਕਲ ਬੋਸੂ ਅੱਜ ਮੈਂ ਤੁਹਾਨੂੰ ਦੱਸਣਾ ਚਾਹਨਾ ਹੈ ਲੈਂਡ ਪੂਲਿੰਗ ਦੀ ਪਾਲਿਸੀ ਵਿੜੀ ਪੰਜਾਬ